ਗੱਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹ ਸ਼ਰਮ ਦੀ ਗੱਲ ਹੈ ਜੀ ਕੋਈ ਹਸਪਤਾਲ ਗਿਣਾ ਦਿਓ 10 ਸਾਲਾਂ ਚ ਕੋਈ ਨੌਕਰੀ ਦਿੱਤੀ ਗਿਣਾ ਦਿਓ 10 ਸਾਲਾਂ ਚ ਕੋਈ ਸਕੂਲ ਬਣਾਇਆ ਗਿਣਾ ਦਿਓ 10 ਸਾਲਾਂ ਚ ਨਾ ਹੈ ਹੀ ਨਹੀਂ ਕਿਉਂਕਿ ਕੰਮ ਕਰਦੇ ਹੀ ਨਹੀਂ ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ ਵਿੱਚ ਪਾੜ ਦੇਾਂਗੇ ਡਰਾ ਦੇਾਂਗੇ ਇੱਕ ਦੂਜੇ ਤੋਂ ਬੀਜੇ ਉਹ ਆਗੇ ਤਾਂ ਐ ਕਰ ਦੇਣਗੇ ਜਾਂ ਆ ਆਗੇ ਤਾਂ ਐ ਕਰ ਦੇਣਗੇ ਵੀਰੋ ਹਿੰਦੀ ਦੇ ਵਿੱਚ ਡੇਢ ਕਿਲਖ ਮੌਲਿਕ ਲਫ਼ਜ਼ ਨੇ ਜਿਹੜੇ オリジナル ਹਿੰਦੀ ਦੇ ਲਫ਼ਜ਼ ਨੇ ਤੇ ਬਾਕੀ ਪਾਸ਼ਾ ਹਰੇਕ ਪਾਸ਼ਾ ਅਡਾਪਟ ਕਰਦੀ ਐ ਇਧਰੋਂ ਉਧਰੋਂ ਅੱਖਰ ਜਿਹੜੇ ਨੇ ਤਾਂ ਕੁੱਲ ਮਿਲਾ ਕੇ 6 ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼ 6 ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ ਪਰ ਪ੍ਰਧਾਨ ਮੰਤਰੀ ਕੋਲੇ ਸਿਰਫ 10 15 ਹੀ ਨੇ ਉਹ ਇਸ ਤੋਂ ਬਿਨਾ ਕੁਝ ਬੋਲਦੇ ਹੀ ਨਹੀਂ ਉਹ 10 15 ਮੈਂ ਦੱਸ ਦਿੰਨਾ ਕਿਹੜੇ ਕਿਹੜੇ ਨੇ ਹਿੰਦੂ ਮੁਸਲਮਾਨ ਸ਼ਮਸ਼ਾਨ ਕਬਰਸਤਾਨ ਪਾਕਿਸਤਾਨ ਮੰਦਰ ਮਸਜਿਦ ਮੰਗਲ ਸੂਤਰ ਬਸ ਇਥੇ ਨੇ ਬੜਿਆਂ ਦਾ ਕੰਮ ਇਹਨਾਂ ਦਾ ਕਦੇ ਕੋਈ ਸਿੱਖਿਆ ਨੌਕਰੀ ਮਹਿੰਗਾਈ ਬੇਰੁਜ਼ਗਾਰੀ ਗਰੀਬੀ ਇਸਕੋ ਸੰਬੋਧਨ ਕੀਤਾ ਬਿਲਕੁਲ ਵੀ ਨਹੀਂ ਕੀਤਾ ਮਜ਼ਾਕ ਅੱਲਾ ਹੁਣ ਕਰੀ ਜਾਂਦੇ ਸੁਬੀਰੋ ਆਪਾ ਪੰਜਾਬ ਵਾਲਿਆਂ ਮੈਨੂੰ ਕਹਿੰਦੇ ਪੱਤਰਕਾਰ ਕਹਿੰਦੇ ਪੰਜਾਬ ਮੇਂ ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਕਿ ਫਲਾਣ ਸਮਾਜ ਕੀ ਵੋਟ ਉਸਕੋ ਪੜ ਜਾਏ ਮੈਂ ਕਹਾ ਪੰਜਾਬ ਦੇ ਵਿੱਚ ਸਾਡੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ ਇਹ ਸੋਸ਼ਲ ਬੌਂਡਿੰਗ ਤੇ ਇਸ ਭਾਈਚਾਰੇ ਤੇ 10 ਸਾਲ ਗੋਲੀਆਂ ਵੀ ਚੱਲੀਆਂ ਬੰਬ ਵੀ ਚੱਲੇ ਪਰ ਇਹ ਭਾਈਚਾਰਾ ਨਹੀਂ ਟੁੱਟਿਆ ਅਸੀਂ ਪੰਜਾਬ ਵਿੱਚ ਲੜਦੇ ਨਹੀਂ ਹੁੰਦੇ ਆਪਸ ਵਿੱਚ ਸਾਡੀਆਂ ਈਦਾਂ ਸਾਡੀਆਂ ਸੰਗਰਾਮਾਂ ਸਾਡੀਆਂ ਰਾਮ ਨੌਮੀਆਂ ਸਾਡੀਆਂ ਹਨੂਮਾਨ ਜਨਮ ਦਿਤੀਆਂ ਸਾਡੇ ਗੁਰਪੂਰਵ ਸਾਡੀਆਂ ਜਿਹੜੇ ਤਿਹਾਰ ਨੇ ਤਿੱਥ ਤਿਹਾਰ ਨੇ ਸਾਡੇ ਅਰਬਦਾਸ ਭਾਈ ਅਰਬਦਾਸ ਜੀ ਦਾ ਗੁਰਪੂਰਵ ਮਨਾਉਂਦੇ ਸਾਰੇ ਮਨਾਉਂਦੇ ਆ ਗੁਰੂ ਰਵਦਾਸ ਜੀ ਦਾ ਸੋ ਸਾਨੂੰ ਕੋਈ ਤੋੜ ਨਹੀਂ ਸਕਦਾ ਇਹ ਕੋਸ਼ਿਸ਼ ਨਾ ਕਰਨ ਬੀਜੇਪੀ ਵਾਲੇ ਕਿ ਅਸੀਂ ਸ਼ਹਿਰਾਂ ਵਾਲਿਆਂ ਨਾਲੋਂ ਪਿੰਡਾਂ ਵਾਲਿਆਂ ਨੂੰ ਅਡਾ ਕਰ ਦਾਂਗੇ ਸਾਡਾ ਨੌਂ ਮਾਸ ਦਾ ਰਿਸ਼ਤਾ ਹੈ ਬਿਰੋ ਜਿਹੜਾ ਆੜਤੀਆ ਲਫ਼ਜ਼ ਹੈ ਨਾ ਆੜਤੀਆ ਕਿਸਾਨ ਦਾ ਬਿਨਾ ਤਨਖਾਹ ਦਾ ਸੀਏ ਹੁੰਦਾ ਹੈ ਚਾਰਟਡ ਕਾਉਂਟੈਂਟ ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ ਮੈਂ ਵੀ ਜਾਣਦਾ ਰਹਾ ਮੇਰੇ ਦਾਦੇ ਨਾਲ ਆੜਤੀਏ ਕੋਲੇ ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ ਅੱਜ ਵੀ ਸਾਡੇ ਅੱਡ ਤੇ ਉਹੀ ਨੇ ਪੈਸੇ ਲੈਣ ਜਾਂਦਾ ਮੇਰੇ ਦਾਦੇ ਨੇ ਕਿਤੇ ਕਿਹਾ ਲਾਲਾ ਜੀ ਰਕਮ ਚਾਹੀਦੀ ਐ ਉਹ ਕਹਿੰਦੇ ਦਰਬਾਰ ਸਿਆਂ ਬਾਬੇ ਦਾ ਨਾਂ ਦਰਬਾਰਾ ਸਿੰਘ ਸੀ ਦਰਬਾਰਾ ਸਿਆਂ ਅਜੇ 20 ਦਿਨ ਪਹਿਲਾਂ ਤਾਂ ਲੈ ਕੇ ਗਿਆ ਹੁਣ ਕਿੰਨੇ ਚਾਹੀਦੇ ਐ ਕਹਿੰਦੇ 25000 ਚਾਹੀਦਾ ਉਹ ਸਰਹਾਣਾ ਸਰਹਾਣੇ ਵਾਲਿਆਂ ਹੁੰਦੇ ਆ ਨਾ ਅੱਡ ਤੇ ਜਿਹੜੀ ਦੁਕਾਨਾਂ ਆਪਣੇ ਤੇ ਸਰਾਣਾ ਰੱਖਦੇ ਆਂ ਪਾ ਚਿੱਟੇ ਰੰਗ ਦਾ ਉਹ ਸਰਾਣੇ ਤੋਂ ਉੱਠ ਖੜਿਆ ਜੀ ਉਹ ਕਹਿੰਦਾ ਦਰਬਾਰ ਆਸਿਆਂ 25000 ਚਾਹੀਦਾ ਕਾਦੇ ਵਾਸਤੇ ਮੇਰੇ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਗੱਜਣ ਕੇ ਵਾਲੀ ਖੱਤਾ ਜਾ ਨਾਲ ਲੱਗਦਾ ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ ਵਿੱਚ ਹੀ ਰਲ ਜਾਂਦੀ ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ ਦਰਬਾਰਾ ਸੈਂ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ ਚਾਦਰ ਮੁਤਾਬਕ ਪੈਰ ਫਸਾਰੀ ਦੇ ਹੁੰਦੇ ਨੇ ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਐ ਇਹ ਇਹ ਨਾਲ ਤਾਂ ਹਟਦੀ ਹੀ ਨਹੀਂ ਕਿਤੋਂ ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ ਹੈ ਤੇਰੀ ਜਿਹੜੀ ਫਸਲ ਦੀ ਕਮਾਈ ਉਹ ਘੱਟ ਐ ਤੂੰ ਪੈਸੇ ਜ਼ਿਆਦਾ ਲੈ ਰਿਹਾ ਆ ਨੌ ਮਾਸ ਦਾ ਰਿਸ਼ਤਾ ਹੁੰਦਾ ਸੀ ਹੋਰ ਦੇਖਿਓ ਤੁਸੀਂ ਇੱਥੇ ਬਹੁਤ ਸਾਰੇ ਹੋਣਗੇ ਜਿਹੜਾ ਆਰਤੀਆ ਹੈ ਆਰਤੀਏ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਬਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਹੈ ਵੀ ਕੁੜੀਆਂ ਨਾਲ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜਿਆ ਹੋਇਆ ਹੈ ਆਰਤੀਏ ਦੇ ਆਲੇ ਦੁਆਲੇ ਤੇ 20 ਪਿੰਡ ਆਉਂਦੇ ਹੁੰਦੇ ਨੇ ਸਸ ਲੈ ਕੇ ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਹੈ ਇਹਦੇ ਕੋਲ ਕਿੰਨੀ ਜ਼ਮੀਨ ਹੈ ਕਿੰਨੀ ਠੇਕੇ ਤੇ ਲੈਂਦਾ ਕਿੰਨਾ ਕਰਜ਼ਾ ਹੈ ਮੁੰਡਾ ਕਿੰਨਾ ਪੜਿਆ ਕੁੜੀ ਕਿੰਨੀ ਪੜੀ ਉਹਨਾਂ ਦੀ ਜਿਹੜੇ ਰਿਸ਼ਤੇ ਆਰਤੀਆ ਕਰਾਉਂਦਾ ਉਹ ਤੁਸੀਂ ਦੇਖ ਲਿਓ ਜਿਆਦਾ ਨਿਭਦੇ ਨੇ ਕਿ ਉਹ ਸੱਜੇ ਹੁੰਦਾ ਹੋ ਜਾਂਦਾ ਤੇ ਆਪਾਂ ਵੀ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਹੁੰਦੇ ਆ ਆਰਤੀਏ ਆਪਾਂ ਸਪੈਸ਼ਲ ਕੁਰਸੀ ਲਾਉਨੇ ਆ ਨਾਲ ਮੇਜ ਲਾਉਨੇ ਆ ਲਿਆ ਵੀ ਪਰਫੀ ਕੱਢ ਕੇ ਲਿਆ ਓਏ ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਆ ਜੇ ਫਸਲ ਨਹੀਂ ਹੋਊਗੀ ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਡਾ ਦੁੱਖ ਆਰਥੀਆ ਨੂੰ ਹੁੰਦਾ ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ ਚ ਬਾਜ਼ਾਰ ਸਬਸਮਾਣੇ ਵਰਗੇ ਬਾਜ਼ਾਰ ਸੁਨਨੇ ਹੋ ਜਾਂਦੇ ਆ ਜੇ ਫਸਲ ਹੋਊਗੀ ਲੋਕ ਆਉਣਗੇ ਖਰੀਦੋ ਫਰੋਖਤ ਕਰਨਗੇ ਦੁਕਾਨਦਾਰੀ ਚੱਲੂਗੀ ਸਾਈਕਲ ਚੱਲੂਗਾ ਸਾਈਕਲ ਚੱਲੂਗਾ ਚੋਪਨੇ ਕਿ ਲੈਣਾ ਉਹਨਾਂ ਤੋਂ ਵੀ ਜਿਹੜੇ ਸਾਨੂੰ ਲੜਾ ਕੇ ਵੋਟਾਂ ਮੰਗਦੇ ਆ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਵੋਟਾਂ ਪਾਈਏ ਆਪਣੇ ਧੀਆਂ ਪੁੱਤਾਂ ਨੂੰ ਵੋਟਾਂ ਪਾਈਏ